ਏ ਊਂਕਾਰ ਸਿੰਘ ਜੁਝਾਰ ਸਿੰਘ ਤੇ ਵਰਿੰਦਰ ਸਿੰਘ ਜਿਹੜੇ ਕੁਿਸ਼ਰੀ ਦੇ ਵਿੱਚ ਕਿਸੇ ਜਾਣ ਪਛਾਣ ਦੀ ਮੋਤਾਜ ਨਹੀਂ ਆ ਉਹ ਇੱਕ ਇਸ ਵੇਲੇ ਬਹੁਤ ਵੱਡਾ ਜਿਹੜਾ ਮੁਕਾਬਲਾ ਉਹ ਜਿੱਤ ਕੇ ਆਏ ਆ ਗੁਰੂ ਨਗਰੀ ਨੂੰ ਜਾਲ ਮਾਰੇ ਟਾਇਆ ਹੈ ਚੁਕਮਲ ਬਸਰੋਵਰ ਚ ਪਾਇਆ ਹੈ ਤਾਲ ਗੁਰੂ ਰਾਮਦਾਸ ਦਾਸ ਕਾਇਆ ਹੈ ਆਪਾਂ ਖੂਨ ਨਾਲ ਉਸ ਤਾਈਂ ਭਰ ਚੱਲੀਏ ਚਲੋ ਖਾਲਸਾ ਜੀ ਅੰਮ੍ਰਿਤ ਸਰ ਚੱਲੀਏ ਤੁਸੀਂ ਇਸ ਸਮਾਗਮ ਦੇ ਵਿੱਚ ਕਿਹੜੀ ਕਿਹੜੀ ਕਵੀਸ਼ਰੀ ਦੀ ਵੰਗੀ ਪੇਸ਼ ਕੀਤੀ ਔਰ ਇਸ ਮੁਕਾਬਲੇ ਦੇ ਵਿੱਚ ਕਿੰਨੀਆਂ ਕਿ ਟੀਮਾਂ ਸਨ ਇਸ ਮੁਕਾਬਲੇ ਵਿੱਚ ਘੱਟੋ-ਘੱਟ ਲਗਭਗ ਦੇ 7 70 ਤੋਂ 75 ਟੀਮਾਂ ਸੀ ਤੇ ਇਸ ਵਿੱਚ ਅਸੀਂ ਲੈਰੀਆ ਸ਼ੰਦ ਤੇ ਦੋ ਤਾਰਾ ਸ਼ੰਦ ਜੋ ਕਿ ਫਾਈਨਲ 'ਚ ਅਸੀਂ ਬੋਲੇ ਆ ਜਿਸ ਕਾਰਨ ਸਾਡਾ ਪਹਿਲਾ ਨਾਮ ਪ੍ਰਾਪਤ ਹੋਇਆ ਹਨ ਕਿ ਇਹ ਤੋਂ ਪਹਿਲਾਂ ਵੀ ਕੋਈ ਮੁਕਾਬਲਾ ਲੜਿਆ ਇਹ ਤੋਂ ਪਹਿਲਾਂ ਵੀ ਕਦੀ ਕੋਈ ਇਨਾਮਕ ਨਾਮ ਹੁਣ ਤੱਕ ਜਿੱਤੇ ਆ ਹਾਂਜੀ ਅਸੀਂ ਸਕੂਲ ਲੈਵਲ ਤੇ ਜਾਣੇ ਬਹੁਤ ਵਾਰ ਗਏ ਅਸੀਂ ਗੁਰਮਤਮ ਮੁਕਾਬਲੇ 'ਚ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਹੁੰਦੇ ਚੰਡੀਗੜ੍ਹ ਵਾਲਿਆਂ ਦੇ ਟਰਸਟ ਦੇ ਵੀ ਹੁੰਦੇ ਬਹੁਤ ਵਾਰ ਆਇਆ ਅਸੀਂ ਤਿੰਨ ਕਵਾਰ ਨਾਮਜ਼ਦ ਚੁਕੇ ਹਾਂ ਫਰਸਟ ਪ੍ਰਾਈਜ਼ ਉੱਥੇ ਤੁਸੀਂ ਕੀ ਪੇਸ਼ ਕੀਤਾ ਕਿਹੜਾ ਇਤਿਹਾਸ ਜਾਂ ਕਿਹੜੀ ਜਿਹੜੀ ਆ ਆਪਣਾ ਸ਼ੰਦ ਜਾਂ ਕੋਈ ਕਵਿਤ ਕਿਹੜਾ ਪੇਸ਼ ਕੀਤਾ ਆਡੀਸ਼ਨ ਵਿੱਚ ਅਸੀਂ ਬਾਬਾ ਦੀਪ ਸਿੰਘ ਜੀ ਦੀ ਕੀਤੀ ਸੀ ਤੇ ਫਾਈਨਲ ਵਿੱਚ ਗੁਰਤੇਗ ਭਦਰ ਸਾਹਿਬ ਜੀ ਦੇ ਸਮਾਧੂ ਆਪਣੀਆਂ ਹੋਰ ਵੀ ਟੀਮਾਂ ਆਈਆਂ ਹੋਣਗੀਆਂ ਕਵੀਸ਼ਰੀ ਵਾਲੀਆਂ ਉਹਨਾਂ ਦੇ ਵਿੱਚੋਂ ਤੁਸੀਂ ਸਭ ਤੋਂ ਵੱਧ ਕਿਤੋਂ ਪ੍ਰਭਾਵਿਤ ਹੋ ਸਭ ਤੋਂ ਵੱਧ ਤੇ ਇੱਕ ਬੱਚੇ ਸੀ ਛੋਟੇ ਛੋਟੇ ਉਹਨਾਂ ਨੇ ਬਹੁਤ ਨਿਡਰਤਾ ਨਾਲ ਕੁਸ਼ੀਰੀ ਪੇਸ਼ ਕੀਤੀ ਸੀ ਉਹਨਾਂ ਨਾਲ ਰਗ ਰਸੀ ਟੱਕਰ ਦਾ ਮੁਕਾਬਲਾ ਪਰ ਮਹਾਰਾ ਜੀ ਨੇ ਕਿਰਪਾ ਕੀਤੀ ਤੇ ਫਸਟ ਸਰਪ੍ਰਾਈਜ਼ ਲੈ ਲਿਆ ਤਾਂ ਤੁਹਾਡਾ ਉਸਤਾਦ ਕੌਣ ਹੈ ਸਾਡੇ ਉਸਤਾਦ ਸਾਡੇ ਪਾਪਾ ਜੀ ਨੇ ਪਰ ਜਿਹੜੇ ਕੀਰਤਨ ਦੀ ਸਿੱਖਿਆ ਲੈਨੇ ਔਰ ਗਿਆਨੀ ਰਖਬੀਰ ਸਿੰਘ ਜੀ ਨਾਲ ਹੀ ਪਿੰਡ ਭੰਗਵਾ ਉਹਨਾਂ ਕੋਲ ਲਈ ਦੀ ਅੱਛਾ ਤੁਸੀਂ ਕੀਰਤਨ ਵੀ ਕਰਦੇ ਹੋ ਹਾਂਜੀ ਸਿਯਾਜ ਵੀ ਕਰਨਾ ਪੜਾਈ ਵੀ ਨਾਲ ਇਹਨਾਂ ਨੇ ਗਾਉਣਾ ਵੀ ਆ ਹਾਂਜੀ ਬਹੁਤ ਹੀ ਜ਼ਿਆਦਾ ਫਿਰ ਵੀ ਟਾਈਮ ਕੱਢ ਕੇ ਕਰ ਲੈਂਦੇ ਹਾਂ ਜੀ ਇਨਾਂ ਦੀ ਇਸ ਸਫਲਤਾ ਨੂੰ ਇਨਾਂ ਦੀ ਇਸ ਮਿਹਨਤ ਨੂੰ ਤੁਸੀਂ ਕਿੰਨੂੰ ਜਿਹੜਾ ਵਾ ਇਹ ਸਾਰਾ ਸ਼ੇਰਾ ਦਿੰਦੇ। ਇਨਾਂ ਦੇ ਪਾਪਾ ਜੀ ਨੂੰ ਇਹ ਤਾਂ ਫਿਰ ਘਰ ਦੀ ਗੱਲ ਹੋ ਗਈ। ਨਹੀਂ ਨਹੀਂ ਉਹਨਾਂ ਨੇ ਇਨਾਂ ਨੂੰ ਪੜ੍ਹ ਕੇ ਤੋੜਿਆ ਤੇ ਸੋ ਉਹਨਾਂ ਨੂੰ ਹੀ ਕਹਾਂਗੇ ਜਿਵੇਂ ਰਾਮਦਾਸ ਦੀ ਮਿਹਰਬਾਨੀ। ਇਹਦੇ ਤੋਂ ਇੱਕ ਚੀਜ਼ ਤੇ ਇਹ ਵੀ ਅਸੀਂ ਵੇਖ ਸਕਦੇ ਹਾਂ ਵੀ ਕਵੀਸ਼ਰੀ ਦਾ ਭੁਖ ਜਿਹੜਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜ਼ਿਆਦਾ ਰੋਸ਼ਨ ਤੇ ਇਨਾਂ ਵੱਲ ਵੇਖ ਕੇ ਹੋਰ ਵੀ ਬੱਚਿਆਂ ਦੇ ਮਨ ਦੇ ਵਿੱਚ ਉਤਸ਼ਾਹ ਪੈਦਾ ਹੋਊਗਾ ਤੇ ਉਹ ਵੀ ਜਿਹੜੇ ਉਹ ਇਸ ਖੇਤਰ ਦੇ ਵਿੱਚ ਤੁਰਨਗੇ। ਇਹ ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਬਖਸ਼ੀ ਹੋਈ ਕਲਾ ਕਵੀਸ਼ਰੀ ਆ ਉਹਨਾਂ ਨੇ ਵੀ ਕਵੀਸ਼ਰਾਂ ਨੂੰ ਬਹੁਤ ਵੱਡੇ ਮਾਣ ਬਖਸ਼ਿਸ਼ ਕੀਤੇ ਸੀ ਤੇ ਉਹਨਾਂ ਤੋਂ ਬਾਅਦ ਅੱਜ ਗੁਰੂ ਕੀ ਸਿੱਖ ਸੰਗਤ ਜਿਹੜੀ ਉਹ ਵੀ ਆਪਣੇ ਕਵੀਸ਼ਰਾਂ ਦਾ ਬਹੁਤ ਵੱਡਾ ਮਾਣ ਸਤਿਕਾਰ ਕਰਦੀ ਹੈ ਲੱਖ ਖੁਸ਼ੀਆਂ ਪਾਸ਼ਾਈਆਂ ਜੇ ਸਤਗੁਰ ਨਜ਼ਰ ਕਰੇ ਸੋ ਪੰਗੂ ਬ੍ਰਦਰ ਦੇ ਉੱਤੇ ਗੁਰੂ ਮਹਾਰਾਜ ਦੀ ਨਜ਼ਰ ਹੋਈ ਆ ਪੰਜਾਬ ਪੱਦਰ ਦਾ ਇੱਕ ਕੰਪੀਟੀਸ਼ਨ ਹੋਇਆ ਜਿਹੜਾ ਇੱਕ ਗੁਰਮਤ ਸਮਾਗਮ ਦਾ ਜਿਹਦੇ ਵਿੱਚ ਕਵਿਸ਼ਰੀ ਅਗਰਬਾਣੀ ਕੰਠ ਮਿਊਜ਼ਿਕ ਤੇ ਹੋਰ ਬਹੁਤ ਸਾਰੇ ਮੁਕਾਬਲੇ ਹੋਏ ਆ ਉਹਦੇ ਵਿੱਚੋਂ ਪੰਗੂ ਬ੍ਰਦਰ ਜਿਹੜੇ ਆ ਇਹ ਵੱਡੇ ਇਨਾਮ ਤੇ ਬਹੁਤ ਵੱਡੀ ਇੱਕ ਮਾਨ ਸਨਮਾਨ ਲੈ ਕੇ ਆਏ ਆ ਇਹਨਾਂ ਦੇ ਨਾਲ ਗੱਲਬਾਤ ਕਰਦੇ ਆ ਸੋ ਸਭ ਤੋਂ ਪਹਿਲਾਂ ਉਹਨਾਂ ਨੂੰ ਜੀ ਆਇਆਂ ਆਖਦੇ ਆ ਤੇ ਨਾਲ ਹੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸੋ ਪਹਿਲਾਂ ਗੱਲ ਕਰਦੇ ਆ ਕਿ ਇਹ ਕੰਪੀਟੀਸ਼ਨ ਕਿੱਥੇ ਹੋਇਆ ਤੇ ਇਹ ਕਦੋਂ ਉੱਥੇ ਭਾਗ ਲਿਆ ਅਹ ਸਿੰਘ ਸਾਹਿਬ ਤੁਸੀਂ ਕਦੋਂ ਇਸ ਕੰਪੀਟੀਸ਼ਨ ਦੇ ਵਿੱਚ ਭਾਗ ਲਿਆ ਤੇ ਅਹ ਇਹ ਕੰਪੀਟੀਸ਼ਨ ਕਿੰਨਾ ਵੱਲੋਂ ਕਰਵਾਇਆ ਗਿਆ ਇਹ ਕੰਪੀਟੀਸ਼ਨ ਜੀ ਗੁਰੂਗ੍ਰਿ ਸੋਈ ਅਸ਼ਰਵਾਲ ਖਰੜ ਉਹਨਾਂ ਵੱਲੋਂ ਕਰਵਾਇਆ ਗਿਆ ਉਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਸੀ ਤੇ ਉਹਨਾਂ ਵੱਲੋਂ ਸਾਰਾ ਪ੍ਰਬੰਧ ਕੀਤਾ ਗਿਆ ਇਹਦੇ ਵਿੱਚ ਕੋਈ ਉਮਰ ਵਰਗ ਵੀ ਸੀ ਕੀ ਜਾਂ ਇਹ ਖੁੱਲੇ ਮੁਕਾਬਲੇ ਸਨ ਨਹੀਂ ਨਹੀਂ ਹਾਂਜੀ ਉਮਰ ਵਰਗ ਹੈਗੀ ਸੀ 9 ਤੋਂ 18 ਸਾਲ ਤੱਕ 9 ਤੋਂ 18 ਹਾਂਜੀ ਠੀਕ ਆ ਤੇ ਇੱਥੇ ਫਿਰ ਤੁਸੀਂ ਇਸ ਸਮਾਗਮ ਦੇ ਵਿੱਚ ਕਿਹੜੀ ਕਿਹੜੀ ਕਵਿਸ਼ਰੀ ਦੀ ਵੰਗੀ ਪੇਸ਼ ਕੀਤੀ ਔਰ ਇਸ ਮੁਕਾਬਲੇ ਦੇ ਵਿੱਚ ਕਿੰਨੀਆਂ ਕਿ ਟੀਮਾਂ ਸਨ ਇਸ ਮੁਕਾਬਲੇ ਵਿੱਚ ਘਟੋ ਘਟ ਲਗਭਗ ਦੇ 7 70 ਤੋਂ 75 ਟੀਮਾਂ ਸੀ ਤੇ ਇਸ ਵਿੱਚ ਅਸੀਂ ਲੈਰੀਆ ਛੰਦ ਜੋ ਕਿ ਆਡੀਸ਼ਨ ਦੇ ਵਿੱਚ ਦਿੱਤਾ ਸੀ ਤੇ ਦੋ ਤਾਰਾ ਛੰਦ ਜੋ ਕਿ ਫਾਈਨਲ 'ਚ ਅਸੀਂ ਬੋਲੇ ਆ ਜਿਸ ਕਾਰਨ ਸਾਡਾ ਪਹਿਲਾ ਨਾਮ ਪ੍ਰਾਪਤ ਹੋਇਆ ਸਾਨੂੰ ਤੇ ਇੰਨੀਆਂ ਵੱਡੀਆਂ ਟੀਮਾਂ ਦੇ ਵਿੱਚ ਐਡੇ ਵੱਡੇ ਸਮਾਗਮ ਦੇ ਵਿੱਚ ਕੋਈ ਥੋੜੀ ਬਹੁਤੀ ਨਰਵਸਨੈਸ ਜਾਂ ਕੋਈ ਘਬਰਾਟ ਨਹੀਂ ਹੋਈ ਕੋਈ ਦਾ ਨਹੀਂ ਨਰਵਨਸ ਨਰਵਸਨੈਸ ਤੇ ਹੁੰਦੀ ਆ ਤੇ ਜਦੋਂ ਕਿ ਵੱਡੇ ਮੁਕਾਬਲੇ ਤੇ ਜਾਂਦਾ ਫਿਰ ਤੇ ਘਬਰਾਟ ਤੇ ਹੁੰਦੀ ਹੈ ਪਰ ਫਿਰ ਵੀ ਗੁਰੂ ਨੇ ਫਤਿਹ ਬੁਖੀ ਹਾਂਜੀ ਹਾਂਜੀ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਤੁਹਾਡਾ ਨਾਂ ਕੀ ਆ ਮੇਰਾ ਨਾਂ ਜੁਹਾਰ ਸਿੰਘ ਆ ਜੀ ਤੇ ਤੁਹਾਡਾ ਨਾਂ ਕੀ ਆ ਵਿਰਿੰਦਰ ਸਿੰਘ ਮੇਰਾ ਨਾਂ ਵਿਰਿੰਦਰ ਸਿੰਘ ਜੀ ਤੁਸੀਂ ਇਹ ਦੱਸੋ ਕਿ ਇਹ ਤੋਂ ਪਹਿਲਾਂ ਵੀ ਕੋਈ ਮੁਕਾਬਲਾ ਲੜਿਆ ਇਹ ਤੋਂ ਪਹਿਲਾਂ ਵੀ ਕਦੀ ਕੋਈ ਇਨਾਮ ਕਾ ਨਾਮ ਹੁਣ ਤੱਕ ਜਿੱਤਿਆ ਕੋਈ ਹਾਂਜੀ ਅਸੀਂ ਸਕੂਲ ਲੈਵਲ ਤੇ ਜਾਂਨੇ ਬਹੁਤ ਵਾਰ ਗਏ ਅਸੀਂ ਗੁਰਮント ਮੁਕਾਬਲੇ ਜਿੰਨਾ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਹੁੰਦੇ ਤੇ ਉਹਨਾਂ ਚੰਡੀਗੜ੍ਹ ਵਾਲਿਆਂ ਦੇ ਟਰਸਟ ਦੇ ਵੀ ਹੁੰਦੇ ਬਹੁਤ ਵਾਰ ਆਇਆ ਅਸੀਂ ਤਿੰਨ ਕਵਾਰ ਨਾਮ ਜਿੱਤ ਚੁੱਕੇ ਹਾਂ ਫਰਸਟ ਪ੍ਰਾਈਜ਼ ਪਹਿਲਾਂ ਵੀ ਇਸ ਤੋਂ ਪਹਿਲਾਂ ਵੀ ਜਿਹੜਾ ਉਹ ਤਿੰਨ ਵਾਰ ਜਿਹੜੀ ਫਤਿਹ ਹੋਈ ਹੈ ਹਾਂਜੀ ਉੱਥੇ ਵੀ ਫਿਰ ਵੱਡੇ ਨਾਮ ਮਿਲੇ ਕਿ ਜਾਂ ਉੱਥੇ ਛੋਟੇ-ਛੋਟੇ ਨਾਮ ਮਿਲਦੇ ਸੀ ਉੱਥੇ ਹਾਂਜੀ ਨਾਮ ਤਾਂ ਭਜੀ ਨਾਮ ਹੀ ਹੁੰਦਾ ਆ ਭਾਵੇਂ ਛੋਟਾ ਹੋਵੇ ਭਾਵੇਂ ਵੱਡਾ ਆ ਨੀ ਦੇਖੋ ਨਾਮ ਦਾ ਭਾਵੇਂ ਆ ਹਾਂਜੀ ਹਾਂਜੀ ਕਿ ਇਹਨਾਂ ਬੱਚਿਆਂ ਦੀ ਹੌਸਲਾ ਫਜਾਈ ਦੀ ਲਈ ਹੋਰ ਜਿਹੜੇ ਬੱਚੇ ਕਵੀਸ਼ਰੀ ਵਿੱਚ ਆਉਣਾ ਚਾਹੁੰਦੇ ਆ ਜਿਵੇਂ ਅੱਜ ਇੱਕ ਗਾਉਣ ਵਾਲਾ ਉਹਨੂੰ ਤਾਂ ਸੰਗਤ ਬਹੁਤ ਪੈਸੇ ਦਿੰਦੀ ਆ ਲੋਕ ਬਹੁਤ ਪੈਸੇ ਦਿੰਦੇ ਆ ਸਾਡੇ ਕਵੀਸ਼ਰ ਰਾਗੀ ਢਾਡੀ ਉਹਨਾਂ ਨੂੰ ਤੁਸ਼ ਜੀਆਂ ਪਟਾਵਾ ਮਿਲਦੀਆਂ ਨੇ ਸੋ ਇਹਨਾਂ ਬੱਚਿਆਂ ਦੀ ਹੌਸਲਾ ਫਜਾਈਦੀ ਇਨਾਮ ਇਨਾਮ ਦੇ ਵਾਸਤੇ ਤੇ ਇੱਕ ਫੁੱਲ ਮਿਲ ਜੇ ਉਹ ਵੀ ਬਹੁਤ ਹੁੰਦਾ ਅੱਛਾ ਜੀ ਹਾਂਜੀ ਤੇ ਇਹਨਾਂ ਇਸ ਮੁਕਾਬਲੇ ਦੇ ਵਿੱਚ ਆ ਫਿਰ ਕਿੰਨੇ ਰਾਉਂਡ ਦੇ ਵਿੱਚ ਤੁਸੀਂ ਚੱਲੇ ਸਾਰੇ ਪਹਿਲਾਂ ਤੇ ਔਡੀਸ਼ਨ ਰਾਉਂਡ ਹੋਇਆ ਉਸ ਤੋਂ ਬਾਅਦ ਉਹਨਾਂ ਨੇ ਕੁਝ 25 ਤੋਂ 30 ਟੀਮਾਂ ਸਿਲੈਕਟ ਕਰਨੀਆਂ ਸੀ ਉਹਨਾਂ ਦਾ ਕੱਲ ਹੋਇਆ ਫਾਈਨਲ ਰਾਉਂਡ ਤੇ ਉਹਨਾਂ ਤੋਂ ਅੱਜ ਫਿਰ ਉਹਨਾਂ ਨੇ ਅਨਾਉਂਸ ਕੀਤੇ ਕਿ ਪੋਜੀਸ਼ਨ ਕੱਢੀਆਂ ਦੋ ਦਿਨ ਲੱਗੇ ਹਾਂ ਹਾਂਜੀ ਦੋ ਦੋ ਤਿੰਨ ਦਿਨ ਲੱਗੇ ਹਨ ਠੀਕ ਆ ਤੁਹਾਡਾ ਨਾਮ ਕੀ ਆ ਸਿੰਘ ਸਾਹਿਬ ਮੇਰਾ ਹੰਕਾਰ ਸਿੰਘ ਹੰਕਾਰ ਸਿੰਘ ਜੀ ਫਿਰ ਇਹ ਕਵਿਸ਼ਰੀ ਕਦੋਂ ਕਿ ਸ਼ੁਰੂ ਕੀਤੀ ਸੀ ਕੁਸ਼ ਰਹੀ 2020 ਸਟਾਰਟ ਕੀਤੀ 5 ਸਾਲ ਹੋ ਗਏ ਹਾਂਜੀ ਅੱਛਾ ਤੇ ਇਸ ਤੋਂ ਪਹਿਲਾਂ ਕਿੱਥੇ ਕਿੱਥੇ ਕੰਪੀਟੀਸ਼ਨ ਜਾਂਦੇ ਰਹੇ ਪਹਿਲਾਂ ਤਾਂ ਰਾਜਰਾਮ ਸਾਹਿਬ ਜਾਂਦੇ ਰਹੇ ਸੀ ਆ ਸਾਡੇ ਲੱਗ ਗਈ ਹੈ ਤੇ ਅੱਜ ਪਹਿਲੀ ਵਾਰ ਗਏ ਇੱਥੇ ਨਹੀਂ ਹੋਰ ਵੱਡੇ ਕੰਪੀਟੀਸ਼ਨਾਂ 'ਚ ਕਿੱਥੇ ਕਿੱਥੇ ਗਏ ਨਹੀਂ ਅੱਜ ਪਹਿਲੀ ਵਾਰ ਹੀ ਗਏ ਇੱਥੇ ਵੱਡੇ ਕੰਪੀਟੀਸ਼ਨਾਂ ਦੇ ਵਿੱਚ ਅੱਛਾ ਤੁਸੀਂ ਇਹ ਦੱਸੋ ਕਿ ਉੱਥੇ ਤੁਸੀਂ ਕੀ ਪੇਸ਼ ਕੀਤਾ ਕਿਹੜਾ ਇਤਿਹਾਸ ਜਾਂ ਕਿਹੜੀ ਜਿਹੜੀ ਆ ਆਪਣਾ ਸ਼ੰਦ ਜਾਂ ਕੋਈ ਕਵਿਤ ਕਿਹੜਾ ਪੇਸ਼ ਕੀਤਾ ਉੱਥੇ ਆਡੀਸ਼ਨ ਵਿੱਚ ਅਸੀਂ ਬਾਬਾ ਦੀਪ ਸਿੰਘ ਜੀ ਦੀ ਕੀਤੀ ਸੀ ਤੇ ਫਾਈਨਲ ਵਿੱਚ ਗੁਰਤੇਗ ਭਦਰ ਸਾਹਿਬ ਜੀ ਦੇ ਸੰਬੰਧ ਵਿੱਚ ਅੱਛਾ ਬਾਕੀ ਜਿਹੜੇ ਉੱਥੇ ਆਈਆਂ ਸੀਗੀਆਂ ਕਵੀਸ਼ਰ ਦੀਆਂ ਆਪਣੀਆਂ ਹੋਰ ਵੀ ਟੀਮਾਂ ਆਈਆਂ ਹੋਣਗੀਆਂ ਕਵੀਸ਼ਰੀ ਵਾਲੀਆਂ ਉਹਨਾਂ ਦੇ ਵਿੱਚੋਂ ਤੁਸੀਂ ਸਭ ਤੋਂ ਵੱਧ ਕਿਹ ਤੋਂ ਪ੍ਰਭਾਵਿਤ ਹੋਏ ਉਹਨਾਂ ਵਿੱਚ ਸਭ ਤੋਂ ਵੱਧ ਇੱਕ ਬੱਚੇ ਸੀ ਛੋਟੇ ਛੋਟੇ ਉਹਨਾਂ ਨੇ ਬਹੁਤ ਨਿਡਰਤਾ ਨਾਲ ਕੁਸ਼ਰੀ ਪੇਸ਼ ਕੀਤੀ ਸੀ ਉਹਨਾਂ ਨਾਲ ਲੱਗ ਰਿਹਾ ਸੀ ਟੱਕਰ ਦਾ ਮੁਕਾਬਲਾ ਪਰ ਮਹਾਰਾਜ ਨੇ ਕਿਰਪਾ ਕੀਤੀ ਤੇ ਫਰਸਟ ਪ੍ਰਾਈਜ਼ ਲੈ ਲਿਆ ਤਾਂ ਉਹ ਕੀ ਨਾਮ ਦੱਸੇ ਓੰਕਾਰ ਸਿੰਘ ਓੰਕਾਰ ਸਿੰਘ ਕਹਿੰਦੇ ਕਿ ਛੋਟੇ ਛੋਟੇ ਬੱਚਿਆਂ ਨਾਲ ਸਾਡਾ ਮੁਕਾਬਲਾ ਸੀਗਾ ਪਰ ਉਹਨਾਂ ਦੀ ਮਿਹਨਤ ਔਰ ਉਹਨਾਂ ਦੀ ਕਿਸਮਤ ਰੰਗ ਲਈ ਇਹਨਾਂ ਦੇ ਪਿਤਾ ਜੀ ਆਪ ਪੰਗੂ ਸਾਹਿਬ ਵੀ ਨਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਪੰਗੂ ਸਾਹਿਬ ਪਹਿਲਾਂ ਤਾਂ ਆਪਣਾ ਨਾਮ ਦੱਸੋ ਤੇ ਫਿਰ ਬੱਚਿਆਂ ਦੀ ਜਿਹੜੀ ਕਾਰਗੁਜ਼ਾਰੀ ਉਹਦੇ ਬਾਰੇ ਦਾਸ ਕਬੀਸ਼ਰ ਮਨਜੀਤ ਸਿੰਘ ਭੰਗੂ ਤੇ ਸਭ ਤੋਂ ਪਹਿਲਾਂ ਮੈਂ ਆਪਜੀ ਦਾ ਤੇ ਪੰਜਾਬੀ ਲੋਕ ਚੈਨਲ ਦਾ ਦਿਲਦਿਆਂ ਘਰ ਆਇਆਂ ਤੋਂ ਧੰਨਵਾਦ ਕਰਦਾ ਜੋ ਆਪ ਆਪਣਾ ਸਮਾਂ ਕੱਢ ਕੇ ਸਾਡੇ ਨਗਰ ਪਹੁੰਚੇ ਹੋ ਤੋਂ ਗੁਰੂ ਰਾਮਦਾਸ ਸਾਹਿਬ ਜੀ ਦੀ ਰਹਿਮਤ ਸਦਕਾ ਮਹਾਰਾਜ ਜੀ ਨੇ ਵੱਡਾ ਮੁਕਾਮ ਅੱਜ ਹਾਸਲ ਕੀਤਾ ਹੈ ਬੱਚਿਆਂ ਨੇ ਪਹਿਲਾਂ ਵੀ ਇਹਨਾਂ ਬੱਚਿਆਂ ਨੇ ਤਿੰਨਾਂ ਨਹੀਂ ਜੋਨ ਲੈਵਲ ਤੇ ਜ਼ਿਲ੍ਹਾ ਲੈਵਲ ਤੇ ਫਰਸਟ ਪ੍ਰਾਈਜ਼ ਪ੍ਰਾਪਤ ਕੀਤੇ ਹਨ ਤੇ ਆਪ ਜੀ ਸਰਵਣ ਕਰਦੇ ਹੋਗੇ ਕਿ ਪੰਗੂ ਬ੍ਰਦਰਸ ਨੇ ਪਹਿਲਾਂ ਗੀਤਾ ਦੇ ਰਾਏ ਵੀ ਕਾਫੀ ਹਾਜ਼ਰੀ ਲਵਾ ਚੁੱਕੇ ਨੇ ਕਿਸਾਨੀ ਅੰਦੋਲਨ ਦੇ ਵਿੱਚ ਤੇ ਉਹਨਾਂ ਵਿੱਚੋਂ ਜਲੰਧਰ ਵਿਖੇ ਪੰਜਾਬੀ ਸਭਾ ਜੋ ਕਿ ਐਨ ਆਰ ਆਈ ਸਭਾ ਵੀ ਆ ਉਹਨਾਂ ਵੱਲੋਂ ਵੀ ਇਹਨਾਂ ਦਾ ਸਨਮਾਨ ਨਵੰਬਰ ਦੇ ਵਿੱਚ ਹੋ ਚੁੱਕਾ ਹੈ ਸੋ ਇਹ ਰਹਿਮਤ ਆ ਸਬਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਦੀਆਂ ਬੱਚਿਆਂ ਦੀ ਪੜ੍ਹਾਈ ਵੀ ਜਾਰੀ ਆ ਨਾਲ ਰਿਆਜ਼ ਵੀ ਕਰਨਾ ਪੈਂਦਾ ਔਰ ਇਹਨਾਂ ਬੱਚਿਆਂ ਦਾ ਮੈਂ ਇੱਕ ਪੁੱਛਣਾ ਚਾਹੁੰਦਾ ਕਿ ਆਪਣੇ ਤੁਹਾਡਾ ਉਸਤਾਦ ਕੌਣ ਹੈ ਸਾਡੇ ਉਸਤਾਦ ਸਾਡੇ ਪਾਪਾ ਜੀ ਨੇ ਪਰ ਜਿਹੜੇ ਕੀਰਤਨ ਦੀ ਸਿੱਖਿਆ ਲੈਨੇ ਔਰ ਗਿਆਨੀ ਰਖਬੀਰ ਸਿੰਘ ਜੀ ਨਾਲ ਹੀ ਪਿੰਡ ਭੰਗਵਾ ਉਹਨਾਂ ਕੋਲ ਲਈ ਦੀ ਅੱਛਾ ਤੁਸੀਂ ਕੀਰਤਨ ਵੀ ਕਰਦੇ ਆ ਹਾਂਜੀ ਠੀਕ ਆ ਤੇ ਉਸ ਇਸ ਮੁਕਾਬਲੇ ਦੇ ਵਿੱਚ ਕਵੀਸ਼ਰੀ ਤੋਂ ਇਲਾਵਾ ਫਿਰ ਤੁਸੀਂ ਕੀਰਤਨ ਦੇ ਵਿੱਚ ਵੀ ਪਾਰਟਿਸਿਪੇਟ ਕੀਤਾ ਨਹੀਂ ਨਹੀਂ ਕਲਾ ਕੁਸ਼ਰੀ ਜੀ ਕਲਾ ਕੁਸ਼ਰੀ ਜੀ ਕੀਤਾ ਸੋ ਇਹਨਾਂ ਬੱਚਿਆਂ ਦਾ ਕਹਿਣਾ ਕਿ ਜਿੱਥੇ ਅਸੀਂ ਆਪ ਦੇ ਪਿਤਾ ਜੀ ਤੋਂ ਜਿਹੜਾ ਉਹ ਕਵੀਸ਼ਰੀ ਦਾ ਜਿਹੜਾ ਗੌਰ ਸਿੱਖਦੇ ਆ ਗਿਆਨੀ ਭਗਤ ਸਿੰਘ ਜੀ ਕਵੀਸ਼ਰ ਸਾਹਿਬ ਭਿੱਟੇ ਵੱਡ ਵਾਲੇ ਇਹ ਸਾਰੇ ਹੀ ਜਥਾ ਜਿਹੜਾ ਕਰਦਾ ਇਹਨਾਂ ਦੇ ਮਮਾ ਕੌਣ ਨੇ ਆਓ ਪੰਜੀ ਬਹੁਤ ਬਹੁਤ ਵਧਾਈਆਂ ਤੁਹਾਨੂੰ ਕਿ ਤੁਹਾਡੇ ਬੱਚਿਆਂ ਨੇ ਅੱਜ ਇੱਕ ਅੰਤਰਰਾਸ਼ਟਰੀ ਪੱੰਦਰ ਦਾ ਜਿਹੜਾ ਮੁਕਾਬਲਾ ਜਿੱਤਿਆ ਇਹ ਬਚਪਨ ਤੋਂ ਹੀ ਬੱਚਿਆਂ ਦਾ ਇੱਧਰ ਉਧਰ ਰੁਝਾਨ ਸੀ ਜਾਂ ਹਾਂ ਹੋਇਆ ਹਾਂਜੀ ਨਹੀਂ ਬਚਪਨ ਤੋਂ ਅਸੀਂ ਬੱਚਿਆਂ ਦਾ ਰਜਾਨ ਸੀਗਾ ਹਾਂਜੀ ਹਾਂਜੀ ਬੱਚੇ ਆਉਂਦੇ ਸੀ ਕਿ ਘਰ 와 ਤੇ ਸਿੱਖਣ ਵਾਸਤੇ ਤੇ ਉਹਨਾਂ ਨੇ ਉਹਨਾਂ ਵਾਲੇ ਵੇ ਵੇ ਕੇ ਇਹਨਾਂ ਨੇ ਆਪਣਾ ਰਜਾਨ ਸ਼ੁਰੂ ਕਰ ਦਿੱਤਾ ਸੀਗਾ ਫਿਰ ਜਦੋਂ ਪੜ੍ਹਾਈ ਦੇ ਨਾਲ ਨਾਲ ਕਿਉਂਕਿ ਅੱਜ ਕੱਲ ਦੀ ਤਾਂ ਪੜ੍ਹਾਈ ਵੀ ਬਹੁਤ ਹੈਗੀ ਆ ਸਖਤ ਆ ਜਾਂ ਬਹੁਤ ਮਿਹਨਤ ਵਾਲੀ ਆ ਫਿਰ ਇਹ ਕਿੱਦਾਂ ਐਡਜਸਟ ਕਰਦੇ ਹੋ ਤੁਸੀਂ ਇਹਨਾਂ ਨੂੰ ਹਾਂਜੀ ਐਡਜਸਟ ਬਹੁਤ ਮੁਸ਼ਕਲ ਕਰਨਾ ਪੈਂਦਾ ਹੈ ਜੀ ਰਿਆਜ਼ ਵੀ ਕਰਨਾ ਪੜ੍ਹਾਈ ਵੀ ਨਾਲ ਇਹਨਾਂ ਨੂੰ ਗਾਉਣਾ ਵੀ ਆ ਹਾਂਜੀ ਬਹੁਤ ਹੀ ਜ਼ਿਆਦਾ ਫਿਰ ਵੀ ਟਾਈਮ ਕੱਟ ਕੇ ਕਰ ਲੈਂਦੇ ਆ ਜੀ ਇਹਨਾਂ ਦੀ ਇਸ ਸਫਲਤਾ ਨੂੰ ਇਹਨਾਂ ਦੀ ਇਸ ਮਿਹਨਤ ਨੂੰ ਤੁਸੀਂ ਕਿੰਨੂੰ ਜਿਹੜਾ ਵਾ ਇਹ ਸਾਰਾ ਸ਼ੇਰਾ ਦਿੰਦੇ ਹੋ ਇਹਨਾਂ ਦੇ ਪਾਪਾ ਜੀ ਨੂੰ ਇਹ ਤਾਂ ਫਿਰ ਘਰ ਦੀ ਗੱਲ ਹੋ ਗਈ ਨਹੀਂ ਨਹੀਂ ਉਹਨਾਂ ਨੇ ਇਹਨਾਂ ਨੂੰ ਫੜ ਕੇ ਤੋੜਿਆ ਤੇ ਸੋ ਉਹਨਾਂ ਨੂੰ ਹੀ ਕਹਾਂਗੇ ਜਗੂ ਰਾਮਦਾਸ ਦੀ ਮਿਹਰਬਾਨੀ ਆ ਹਾਂ ਮਿਹਰ ਉਹਨਾਂ ਦੀ ਜੋ ਉਹਨਾਂ ਦੇ ਹੱਥ ਦੇ ਫੜ ਕੇ ਤੋੜੇ ਨੇ ਤੇ ਵੱਡਾ ਸਤਿਕਾਰ ਇਹਨਾਂ ਦੇ ਪਿਤਾ ਜੀ ਦਾ ਹੀ ਆ ਜਿਨ੍ਹਾਂ ਨੇ ਇਹਨਾਂ ਦੇ ਪਾਸ ਰਾਏ ਤੋੜਿਆ ਸੋ ਭੈਣ ਜੀ ਹੁਣਾਂ ਦਾ ਕਹਿਣਾ ਕਿ ਇਹਨਾਂ ਨੇ ਆਪਣੇ ਪਿਤਾ ਜੀ ਤੋਂ ਇਹ ਸਾਰੀ ਜਿਹੜੀ ਸਿੱਖਿਆ ਲਈ ਹੈ ਗਿਆਨੀ ਭਗਤ ਸਿੰਘ ਵੀ ਸਾਡੇ ਨਾਲ ਆ ਮੈਂ ਉਹਨਾਂ ਨੂੰ ਕਹਾਂਗਾ ਕਿ ਉਹ ਵੀ ਆ ਜਰੂਰ ਬੱਚਿਆਂ ਨੂੰ ਆਸ਼ੀਰਵਾਦ ਦੇਣ ਤੇ ਇਹਨਾਂ ਦੀ ਪ੍ਰਾਪਤੀ ਬਾਰੇ ਬੋਲਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਗਤ ਸਿੰਘ ਜੀ ਤੁਸੀਂ ਜਰਾ ਦੱਸੋ ਖੁੱਲ ਕੇ ਕਿ ਇਹਨਾਂ ਬੱਚਿਆਂ ਦਾ ਜੀਵਨ ਤੇ ਇਹਨਾਂ ਦੀ ਜਿਹੜਾ ਹੁਣ ਤੱਕ ਦਾ ਕੈਰੀਅਰ ਕਿਵੇਂ ਆ ਸਭ ਤੋਂ ਪਹਿਲਾਂ ਤੇ ਬਹੁਤ ਬਹੁਤ ਮੁਬਾਰਕਾਂ ਸਾਡੇ ਨਾ ਭੰਗੂ ਪੁੱਤਰਾਂ ਨੂੰ ਜਿਨ੍ਹਾਂ ਨੇ ਏਡਾ ਵੱਡਾ ਕੰਪੀਟੀਸ਼ਨ ਅੱਜ ਜਿੱਤ ਕੇ ਤੇ 1 ਲੱਖ ਰੁਪਏ ਦਾ ਇਨਾਮ ਜਿਹੜਾ ਉਹ ਪ੍ਰਾਪਤ ਕੀਤਾ ਇਹਦੇ ਤੋਂ ਇੱਕ ਚੀਜ਼ ਤੇ ਇਹ ਵੀ ਅਸੀਂ ਵੇਖ ਸਕਦੇ ਹਾਂ ਵੀ ਕਵੀਸ਼ਰੀ ਦਾ ਭੂਖ ਜਿਹੜਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜ਼ਿਆਦਾ ਰੋਸ਼ਨ ਹੈ ਕਿਉਂਕਿ ਜਦੋਂ ਇਹ ਛੋਟੇ-ਛੋਟੇ ਬੱਚੇ ਇਸ ਖੇਤਰ ਦੇ ਵਿੱਚ ਤੁਰ ਪੈਂਦੇ ਤੇ ਏਡੇ-ਏਡੇ ਵੱਡੇ ਮੁਕਾਬਲਿਆਂ ਨੂੰ ਜਿੱਤ ਕੇ ਆਉਣਗੇ ਤੇ ਇਹਨਾਂ ਵੱਲ ਵੇਖ ਕੇ ਹੋਰ ਵੀ ਬੱਚਿਆਂ ਦੇ ਮਨ ਦੇ ਵਿੱਚ ਉਤਸ਼ਾਹ ਪੈਦਾ ਹੋਊਗਾ ਤੇ ਉਹ ਵੀ ਜਿਹੜੇ ਉਹ ਇਸ ਖੇਤਰ ਦੇ ਵਿੱਚ ਤੁਰਨਗੇ ਬਾਕੀ ਇਹਨਾਂ ਦਾ ਜਿਹੜਾ ਸਫਰ ਹੈ ਉਹ ਕਵੀਸ਼ਰੀ ਦੇ ਖੇਤਰ ਦੇ ਵਿੱਚ ਕਵਤਾਵਾਂ ਧਾਰਮਿਕ ਗੀਤ ਬਹੁਤ ਵਧੀਆ ਤੇ ਇਸੇ ਖੇਤਰ ਦਾ ਕਰਕੇ ਹੀ ਇਹ ਥੋੜਾ ਸਮਾਂ ਪਹਿਲਾਂ ਹਾਂਗਕਾਂਗ ਦੀ ਯਾਤਰਾ ਜਿਹੜੀ ਉਹ ਵੀ ਕਰ ਚੁੱਕੇ ਨੇ ਇਹ ਤਾਂ ਨਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਬਖਸ਼ੀ ਹੋਈ ਕਲਾ ਕਵੀਸ਼ਰੀ ਹੈ ਉਹਨਾਂ ਨੇ ਵੀ ਕਵੀਸ਼ਰਾਂ ਨੂੰ ਬਹੁਤ ਵੱਡੇ ਮਾਣ ਬਖਸ਼ਿਸ਼ ਕੀਤੇ ਸੀ ਤੇ ਉਹਨਾਂ ਤੋਂ ਬਾਅਦ ਅੱਜ ਗੁਰੂ ਕੀ ਸਿੱਖ ਸੰਗਤ ਜਿਹੜੀ ਉਹ ਵੀ ਆਪਣੇ ਕਵੀਸ਼ਰਾਂ ਦਾ ਬਹੁਤ ਵੱਡਾ ਮਾਨ ਸਤਿਕਾਰ ਕਰਦੀ ਹੈ ਤੇ ਜਿਹੜੀ ਸੰਸਥਾ ਨੇ ਏਡਾ ਵੱਡਾ ਕੰਪੀਟੀਸ਼ਨ ਕਰਵਾਇਆ ਅਸੀਂ ਉਸ ਸੰਸਥਾ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆਂ ਤੇ ਉਮੀਦ ਕਰਦੇ ਆਂ ਕਿ ਜਿਵੇਂ ਬਾਕੀ ਵੱਡੀਆਂ ਸੰਸਥਾਵਾਂ ਕਾਰ ਸੇਵਾ ਵਾਲੇ ਮਹਾਂਪੁਰਖ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰ ਸੰਸਥਾਵਾਂ ਜਿਹੜੀਆਂ ਉਹ ਮੁਕਾਬਲੇ ਕਰਾਉਂਦੀਆਂ ਨੇ ਤੇ ਇਸੇ ਤਰੀਕੇ ਦੇ ਨਾਲ ਹੀ ਇਹ ਕਾਫਲਾ ਜਿਹੜਾ ਉਹ ਹੌਲੀ-ਹੌਲੀ ਅੱਗੇ ਵੱਧਦਾ ਰਹੇਗਾ ਸੋ ਹੁਣ ਜਾਂਦੀਵਾਰ ਇਹਨਾਂ ਬੱਚਿਆਂ ਦੀ ਕਵਿਸ਼ਰੀ ਵੀ ਸੁਣਦੇ ਆਓ ਵੀ ਹੁਣ ਇੱਕ ਅੱਧਾ ਸੰਦ ਫਿਰ ਹੁਣ ਸੰਗਤ ਨੂੰ ਉਹ ਕਰਦੇ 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 ਆਓ ਇੱਕ ਮਿੰਟ ਹਾਂਜੀ ਹੁਣ ਫਿਰ ਖਾਲਸਾ ਜੀ ਆਪਣੀ ਕਵੀਸ਼ਰੀ ਦਾ ਜਿਹੜਾ ਰੰਗ ਆਪਣੀ ਸੰਗਤ ਨੂੰ ਜਿਹੜਾ ਉਹ ਜਰੂਰ ਸੁਣਾ ਦੋ ਦਸੀ ਖਬਰੇ ਜਾਂ ਕਿਸੇ ਜਥੇਦਾਰ ਨੂੰ ਵੈਰੀ ਮੱਲ ਬੈਠੇ ਗੁਰੂ ਦਰਬਾਰ ਨੂੰ ਐਨੀ ਸੋਹਣੇ ਉਹਨੇ ਧੋਇਆ ਤਲਵਾਰ ਨੂੰ ਇਸ ਜੁਣ ਨਾਲੋਂ ਚੰਗਾ ਐਸੀ ਮਾਰ ਚੱਲੀ ਏ ਚਲੋ ਖਾਲਸਾ ਜੀ ਅਮਰਤ ਸਾਰੇ ਚੱਲিয়ে ਗੁਰੂ ਨਗਰੀ ਨੂੰ ਝਾਲ ਮਾਰੇ ਟਾਇਆ ਹੈ ਚੁਕਮ ਲਬਾਸ ਰੋਵਰ ਚ ਪਾਇਆ ਹੈ ਤਾਲ ਗੁਰੂ ਰਾਮਦਾਸ ਦਾਸ ਕਾਇਆ ਹੈ ਆਪਾਂ ਖੂਨ ਨਾਲ ਉਸ ਤਾਈਂ ਪਰ ਚੱਲিয়ে ਚਲੋ ਖਾਲਸਾ ਜੀ ਅਮਰਤ ਸਾਰੇ ਚੱਲিয়ে ਅਮਰਤ ਸਾਰੇ ਖਾਲਸੇ ਦਾ ਸੀਨਾ ਹੈ ਅਮਰਤ ਸਾਰੇ ਖਾਲਸੇ ਦਾ ਸੀਨਾ ਹੈ ਆਰੇ ਮੰਦਰ ਵਿਚਾਰੇ ਜੋ ਨਗੀ ਨਾ ਏ ਜਿਵੇਂ ਮੋਮ ਨਾਲੀ ਮੱਕਾ ਤੇ ਮਦੀਨਾ ਏ ਪੇਟਾ ਸੀਸ ਵਾਲੀ ਉਸ ਤਾਈ ਤਰ ਚੱਲੀਏ ਚਲੋ ਖਾਲਸਾ ਜੀ ਅਮਰਤ ਸਾਰੇ ਚੱਲੀਏ ਹੁਣਾ ਫੈਸਲਾ ਮੈਦਾਨੇ ਜੰਗ ਬੀਰਾਂ ਦਾ ਓ ਹੋਣਾ ਫੈਸਲਾ ਮੈਦਾਨੇ ਜੰਗ ਬੀਰਾਂ ਦਾ ਮੀ ਵਰੂਗਾ ਕਮਾਨਾਂ ਵਿੱਚੋਂ ਤੀਰਾਂ ਦਾ ਜਿੱਥੇ ਪੇੜ ਪੈਣਾ ਖੰਡੇ ਸ਼ਮਸ਼ੀਰਾਂ ਦਾ ਉਥੇ ਲਾ ਕੇ ਕਲਵੰਤ ਸਿੰਘਾ ਢਾਰ ਚੱਲੀਏ ਚਲੋ ਖਾਲਸਾ ਜੀ ਅਮਰਤ ਸਰ ਚੱਲੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਧਰ ਜੁਨੇ ਇਹਨਾ ਖੁਸ਼ੀ ਦੀਆਂ ਘੜੀਆਂ ਦੇ ਵਿੱਚ ਇਸ ਵੈਲਕਮ ਦੇ ਪਲਾਂ ਦੇ ਵਿੱਚ ਆ ਕੇ ਆਪਣੀ ਕਵਿਸ਼ਰੀ ਦਾ ਵੀ ਜਿਹੜਾ ਜੋਰ ਦਿਖਾਇਆ ਔਰ ਬਿਲਕੁਲ ਰਵਾਇਤੀ ਕਵਿਸ਼ਰ ਜਿਵੇਂ ਅਸੀਂ ਜੋਗਤ ਸਿੰਘ ਜੋਗੀ ਨੂੰ ਜਾਂ ਭਗਤ ਸਿੰਘ ਕਵਿਸ਼ਰ ਉਹਨਾਂ ਨੂੰ ਸੁਣਦੇ ਆਏ ਆ ਉਦਾਂ ਦਾ ਹੀ ਰੰਗ ਉਦਾਂ ਦਾ ਹੀ ਰਸ ਇਹਨਾਂ ਦੇ ਵਿੱਚੋਂ ਸਾਨੂੰ ਇਹਨਾਂ ਦੀ ਕਵਿਸ਼ਰੀ ਸੁਣਨ ਨੂੰ ਮਿਲਿਆ ਇਹਨਾਂ ਦੇ ਮਾਮਾ ਜੀ ਉਹ ਵੀ ਇੱਥੇ ਆਇਆ ਸਰਦਾਰ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਤੁਹਾਡਾ ਨਾਂ ਕੀ ਆ ਤੇ ਤੁਸੀਂ ਆ ਇਸ ਮੌਕੇ ਕੀ ਬੱਚਿਆਂ ਨੂੰ ਅਸ਼ੀਰਵਾਦ ਦੇਣਾ ਚਾਹੁੰਦੇ ਹਾਂ ਮੇਰਾ ਨਾਮ ਡਾਕਟਰ ਸਕੰਦਰ ਸਿੰਘ ਐਮ ਡੀ ਏ ਆਰ ਮਲਟੀ ਸਪੈਸ਼ਲਟੀ ਹਸਪੀਟਲ ਅਡਾਤੰਦੋਈ ਇਹ ਮੇਰੇ ਬੱਚੇ ਅੱਜ ਕਵਿਸ਼ਰੀ ਜਥੇ ਵਿੱਚੋਂ ਫਰਸਟ ਪ੍ਰਾਈਜ਼ ਜਿੱਤ ਕੇ ਆਏ ਆ ਤਾਂ ਮੈਨੂੰ ਬਹੁਤ ਖੁਸ਼ੀ ਆ ਮੈਂ ਪਰਿਵਾਰ ਨੂੰ ਆਪਣੇ ਬੱਚਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ ਔਰ ਆਪਣੇ ਸਮਾਜ ਨੂੰ ਇਦਾਂ ਤੋਂ ਇੱਕ ਸੇਧ ਵੀ ਮਿਲਦੀ ਆ ਕਿ ਇਹ ਸਾਡੇ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਇਸੇ ਤਰ੍ਹਾਂ ਹੀ ਉੱਚੀ ਸਿੱਖਿਆ ਦਿੰਦੇ ਰਹਿਣ ਚੰਗੀ ਸਿੱਖਿਆ ਦਿੰਦੇ ਰਹਿਣ ਜਿਹੜਾ ਨਸ਼ਿਆਂ ਦਾ ਅੱਜ ਦਾ ਦੌਰ ਚੱਲ ਰਿਹਾ ਹੈ ਹੋ ਸਕਦਾ ਹੈ ਅਸੀਂ ਉਹਨਾਂ ਤੋਂ ਬਚ ਸਕੀਏ ਸੋ ਡਾਕਟਰ ਸਾਹਿਬ ਨੇ ਬਹੁਤ ਵਧੀਆ ਇੱਕ ਮੈਸੇਜ ਦਿੱਤਾ ਔਰ ਨਾਲ ਦੀ ਨਾਲ ਬੱਚਿਆਂ ਨੂੰ ਅਸ਼ੀਰਵਾਦ ਹੀ ਦਿੱਤਾ ਪਿੰਡ ਕੋਟੋਂ ਡਰੰਬਲ ਤੋਂ ਪੰਗੂ ਬ੍ਰਦਰਜ਼ ਦੇ ਨਾਲ ਕੁਲਦੀਪ ਸਿੰਘ ਜਾਫਲਪੁਰ